ਮੈਂ ਤਰਸੇਮ ਰੁਪਾਣਾ, ਹਲਕਾ ਫਿਲੌਰ, ਬੀਜੇਪੀ ਪ੍ਰਧਾਨ, ਵਿਮੁਕਤ ਜਾਤੀਆਂ ਪੰਜਾਬ ਵੱਲੋਂ ਸਖਤ ਸ਼ਬਦਾਂ ਵਿੱਚ ਮੈਂ ਸਖਤ ਨਿੰਦਾ ਕਰਦਾ, ਜੋ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ। ਬੇਹੱਥੇ ਬੇਨਹੱਕੇ ਲੋਕਾਂ ਦੇ ਉੱਤੇ ਗੋਲੀਆਂ ਤਾਬੜਤੋੜ ਬਰਸਾਈਆਂ ਗਈਆਂ ਔਰ ਬਹੁਤ ਜਾਨਾਂ ਉੱਥੇ ਗਵਾਚੀਆਂ ਔਰ ਇਹਨਾਂ ਜਾਨਾਂ ਦੀ ਮੈਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਵਿਛੜੀਆਂ ਹੋਈਆਂ ਰੂਹਾਂ ਨੂੰ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਆਤਮਾ ਨੂੰ ਸ਼ਾਂਤੀ ਬਖਸ਼ੇ। ਜੋ ਜ਼ਖਮੀ ਹਨ, ਉਹਨਾਂ ਨੂੰ ਤੁਰੰਤ ਜਲਦੀ ਤੋਂ ਜਲਦੀ ਪ੍ਰਮਾਤਮਾ ਦੇ ਆਸ ਰੱਖਦਾ ਕਿ ਉਹ ਜਲਦੀ ਠੀਕ ਹੋਣ ਔਰ ਮੈਂ ਇਹੀ ਕਾਮਨਾ ਕਰਦਾ ਕਿ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਦੇਸ਼ ਬਹੁਤ ਰੋਸ ਦੇ ਵਿੱਚ ਹੈ ਜੀ।